ਹਾਂਜੀ ਦੋਸਤੋ, Kudrat Dairy Farm Dr Sukhchain Singh Channel ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਆਪਾਂ ਕਾਫੀ ਸਮੇਂ ਬਾਅਦ ਵੀਡੀਓ ਅਪਲੋਡ ਕਰਨ ਲੱਗੇ ਹਾਂ, ਕਿਉਂਕਿ ਆਪਾਂ ਥੋੜੇ ਜਿਹੇ ਬਿਜੀ ਸੀ, ਕੁਝ ਰੁਝੇਵੇਂ ਸੀਗੇ, ਕੁਛ ਆਪਾਂ ਥੋੜਾ ਜਿਹਾ ਇੱਕ ਨਵਾਂ ਕੰਮ ਸਟਾਰਟ ਕੀਤਾ ਫੀਡ ਦਾ। ਸੋ ਆਪਾਂ ਜਿਹੜੀ ਫੀਡ ਏ, ਫੀਡ ਆਪਾਂ ਦੋ ਤਰ੍ਹਾਂ ਦੀ ਫੀਡ ਜਿਹੜੀ ਆਪਾਂ ਤਿਆਰ ਕੀਤੀ ਏ, ਪਾਇਲਟ ਤੇ ਮੈਸ਼। ਸੋ ਅੱਜ ਆਪਾਂ ਗੱਲ ਕਰਨੀ ਹੈ ਫੀਡ ਬਾਰੇ, ਕਿਉਂਕਿ ਤੁਸੀਂ ਬਹੁਤ ਸਾਰੀਆਂ ਕੰਪਨੀਆਂ ਦੀ ਫੀਡ ਪਾਉਂਦੇ ਹੋ, ਕਿਉਂਕਿ ਫਾਰਮਰ ਨੂੰ ਦੋ ਚੀਜ਼ਾਂ ਲੁੱਟਦੀਆਂ ਨੇ, ਇੱਕ ਫੀਡਾਂ ਵਾਲੇ, ਇੱਕ ਕੈਮਿਸਟ, ਦਵਾਈਆਂ ਵਾਲੇ, ਡਾਕਟਰ। ਇਹ ਚੀਜ਼ਾਂ ਦੀ ਲੁੱਟ ਕਿਸਾਨ ਦੀ ਬਹੁਤ ਜ਼ਿਆਦਾ ਹੁੰਦੀ ਏ। ਸੋ ਮੈਂ ਤੁਹਾਡੇ ਲਈ ਅੱਜ ਇੱਕ ਬਹੁਤ ਵਧੀਆ ਫੀਡ ਤੇ ਬਹੁਤ ਸਸਤੀ ਇਕਨੋਮਿਕਲ ਪ੍ਰਾਈਸ ਤੇ ਲੈ ਕੇ ਆਇਆ। ਸੋ ਸਾਰੇ ਹੀ ਕਿਸਾਨ ਭਰਾ ਜਿਹੜੇ ਮੇਰੇ ਨਾਲ ਜੁੜੇ ਆ, ਸੋ ਮੇਰੇ ਤੋਂ ਜਿਹੜੀ ਫੀਡ ਉਹ ਮੰਗਵਾ ਸਕਦੇ ਆ, ਕਿਉਂਕਿ ਮੈਂ ਤੁਹਾਡੇ ਲਈ ਬਹੁਤ ਵਧੀਆ ਫੀਡ, ਬਹੁਤ ਹੀ ਵਧੀਆ ਸਸਤੇ ਰੇਟ ਦੇ ਉੱਤੇ ਤੇ ਬਹੁਤ ਹੀ ਵਧੀਆ ਤਰੀਕੇ ਦੀ ਬਣਾ ਕੇ ਲਿਆਇਆ। ਸੋ ਸਭ ਤੋਂ ਪਹਿਲਾਂ ਮੈਂ ਆਹ ਫੀਡ ਦੇ ਵਿੱਚ ਪਾਇਆ ਜੀ ਵੜੇਵੇਂ, ਬਿਨੋਲਾ, ਉਸ ਤੋਂ ਬਾਅਦ ਪਾਈ ਹੈ ਜੀ ਸਰੋਂ ਦੀ DOC, ਉਸ ਤੋਂ ਬਾਅਦ ਮੱਕੀ, ਕਣਕ, ਛੋਲਿਆਂ ਦਾ ਛਿਲਕਾ, ਮਿੱਠਾ ਸੋਡਾ, ਲੂਣ, ਲੀਵਰ ਟੌਨਿਕ। ਸੋ ਦੋਸਤੋ, ਇੰਨੀਆਂ ਜਿਹੜੀਆਂ ਚੀਜ਼ਾਂ ਨੇ, ਮਤਲਬ ਕਿ 8-9 ਆਈਟਮਾਂ ਪਾ ਕੇ ਤੁਹਾਡੇ ਲਈ ਮੈਂ ਫੀਡ ਤਿਆਰ ਕੀਤੀ ਏ, ਕਿਉਂਕਿ ਫੀਲਡ ਦੇ ਵਿੱਚ ਬਹੁਤ ਸਾਰੇ ਲੋਕ ਨੇ ਜਿਹੜੇ ਫੀਡਾਂ ਵੇਚਦੇ ਆ। ਸੋ ਉਹਨਾਂ ਦੇ ਕੋਲੇ ਇੱਕ ਇੱਕ ਵੀ ਜਿਹੜੀ ਮੱਝ ਜਾਂ ਗਾਂ ਨਹੀਂ ਹੈਗੀ, ਪਰ ਉਹ ਫੀਡਾਂ ਵੇਚ ਰਹੇ ਆ। ਸੋ ਦੋਸਤੋ, ਕਿਉਂਕਿ ਮੈਂ ਤੁਹਾਡੇ ਨਾਲ ਆਪਦੀ ਫੀਲਡ ਦਾ ਤਜਰਬਾ, ਆਪਦੇ ਫਾਰਮ ਦਾ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕਰਕੇ ਮੈਂ ਇੱਕ ਫੀਡ ਜਿਹੜੀ ਤਿਆਰ ਕੀਤੀ ਏ। ਸੋ ਜਿਹੜੀ ਫੀਡ ਦੀ ਆਪਾਂ ਗੱਲ ਕਰਾਂਗੇ, ਸੋ ਇਹਦੇ ਵਿੱਚ ਜੋ ਮੈਂ ਤੁਹਾਨੂੰ ਚੀਜ਼ਾਂ ਦੱਸੀਆਂ ਨੇ, ਇਹ ਸਾਰੀਆਂ ਹੋਣਗੀਆਂ, ਚਾਹੇ ਤੁਸੀਂ ਲੈਬ ਤੋਂ ਟੈਸਟ ਵੀ ਕਰਵਾ ਸਕਦੇ ਹੋ। ਪਰ ਰੇਟ ਵਾਈਜ਼ ਜੇ ਆਪਾਂ ਇਹਨੂੰ ਦੇਖੀਏ ਤਾਂ ਬਹੁਤ ਹੀ ਮੈਂ ਇਕਨੋਮਿਕਲ ਰੱਖਿਆ, 1400 ਦੀ 50 ਕਿਲੋ ਏ ਤੇ 2800 ਦੀ ਇੱਕ ਕੁਇੰਟਲ। ਸੋ ਦੋਸਤੋ, ਇਹਦੇ ਵਿੱਚ ਆਪਾਂ ਜਿਹੜੀ 100 ਕਿਲੋਮੀਟਰ ਡਿਲੀਵਰੀ ਜਿਹੜੀ ਉਹ ਦੇ ਦਿਆਂਗੇ, 1400 ਦੀ 50 ਕਿਲੋ ਤੇ 2800 ਦੀ ਕੁਇੰਟਲ। ਤੁਸੀਂ ਆਪਦੀ ਫੀਡ ਵੀ ਤਿਆਰ ਕਰਨ ਜਾਓਗੇ, ਤੁਹਾਨੂੰ ਉਹ ਵੀ 3500, 3600, 4000 ਰੁਪਈਆ ਦੀ ਫੀਡ ਪਵੇਗੀ। ਸੋ ਹੁਣ ਤੁਸੀਂ ਇਹ ਗੱਲ ਸੋਚਣੀ ਵੀ ਏ, ਕਈ ਭਰਾ ਮੈਨੂੰ ਪੁੱਛਦੇ ਆ ਵੀ ਤੁਸੀਂ ਇੰਨੀ ਸਸਤੀ ਤੇ ਇੰਨੀ ਵਧੀਆ ਫੀਡ ਕਿਵੇਂ ਬਣਾ ਲਈ ਏ। ਸੋ ਦੋਸਤੋ, ਕੀ ਹੁੰਦਾ ਕਿ ਜਿਹੜੇ ਵੜੇਵੇਂ ਆ, ਇਹ ਜਿਹੜੀਆਂ ਵੜੇਵਿਆਂ ਵਾਲੀਆਂ ਫੈਕਟਰੀਆਂ ਜਿਹੜੀਆਂ ਕਾਟਨ ਕੱਢਦੀਆਂ ਨੇ, ਸੋ ਦੋਸਤੋ ਉੱਥੇ ਇੱਕ ਮਤਲਬ ਕਿ ਉਹ ਵੜੇਵੇਂ ਕੱਢਦੇ ਆ, ਜਿਹੜੇ ਵੜੇਵੇਂ ਟੋਟਾ ਹੁੰਦੇ ਆ। ਸੋ ਅਸੀਂ ਉਹ ਟੋਟਾ ਜਿਹੜਾ ਸਾਰਾ ਪਰਚੇਜ ਕਰ ਲੈਂਦੇ ਆ। ਸੋ ਇਸ ਤੋਂ ਬਾਅਦ ਜਿਹੜੀ ਸਰਸੋਂ ਦੀ DOC ਲੈ ਲੈਂਦੇ ਆ। ਮੱਕੀ ਜਿਹੜੀ ਏ, ਮੱਕੀ ਦੋਸਤੋ ਅੱਜ ਤੋਂ ਮੈਂ ਡੇਢ ਮਹੀਨਾ ਪਹਿਲਾਂ ਹੀ ਸਟੋਰ ਕਰ ਲਈ ਸੀਗੀ। ਅੱਜ ਮੱਕੀ ਦਾ ਭਾਅ 2500 ਹੈ, ਮੈਂ 1700 ਦੇ ਹਿਸਾਬ ਨਾਲ ਲੈ ਲਈ ਸੀਗੀ। ਸੋ ਇਹ ਸਾਰੀਆਂ ਚੀਜ਼ਾਂ ਇਸ ਕਰਕੇ ਮੈਂ ਇਹ ਜਿਹੜੀ ਫੀਡ ਏ ਬਹੁਤ ਘੱਟ ਮਾਰਜਨ ਤੇ ਤੇ ਬਹੁਤ ਵਧੀਆ ਪ੍ਰਾਈਸ ਦੇ ਵਿੱਚ ਤੁਹਾਡੇ ਲਈ ਲੈ ਕੇ ਆਇਆ। ਸੋ ਮੈਂ ਤੁਹਾਨੂੰ ਦਿਖਾ ਦਿੰਨਾ, ਆਹ ਦੋਸਤੋ ਇੱਕ ਫੀਡ ਜਿਹੜੀ ਏ ਮੇਰੇ ਕੋਲੇ ਪਈ ਆ। ਸੋ ਰੋਂਗ ਮਟੀਰੀਅਲ ਇਹ ਦੋਸਤੋ ਸਾਡੀ ਮੈਸ਼ ਫੀਡ ਆ। ਸੋ ਆਹ ਵੇਖੋ ਬਣੀ ਹੋਈ ਏ, ਹੁਣ ਪੈਕ ਕਰਨੀ ਏ। ਸੋ ਇਹਦੇ ਵਿੱਚ ਸਾਰਾ ਕੁਛ ਹੈ। ਤੁਸੀਂ ਇਹ ਜਿਹੜੀ ਫੀਡ ਹੈ, ਮਤਲਬ ਕਿ ਇਹਦੇ ਵਿੱਚ ਅਸੀਂ ਸਾਰਾ ਜਿਹੜਾ ਤੁਹਾਨੂੰ ਮੈਂ ਦੱਸਿਆ ਬੋਰਡ ਤੇ ਲਿਖ ਕੇ ਉਹ ਪਾਇਆ ਹੋਇਆ। ਇਹ ਮੈਸ਼ ਫੀਡ ਆ ਸਾਡੀ, ਇੱਧਰ ਮੈਂ ਵਿਖਾਵਾਂਗਾ ਵੀਰੇ ਨੂੰ, ਕਹੂੰਗਾ ਵੀ ਆਹ ਸਾਡੀ ਪਾਇਲਟ ਫੀਡ ਜਿਹੜੀ ਹੈ, ਆਹ ਪਾਇਲਟ ਫੀਡ ਹੈ। ਸੋ ਦੋਸਤੋ, ਦੋ ਤਰ੍ਹਾਂ ਦੀ ਫੀਡ ਮੈਂ ਤਿਆਰ ਕਰ ਦਿੱਤੀ ਹੈ, ਪਾਇਲਟ ਵੀ ਤੇ ਮੈਸ਼ ਵੀ। ਕੁਛ ਕੁ ਮਸ਼ੀਨਰੀ ਸਾਡੇ ਕੋਲੋਂ ਇੱਥੋਂ ਅਸੀਂ ਲੋਕਲ ਲਈ ਹੈ ਪੰਜਾਬ ਦੇ ਵਿੱਚੋਂ, ਕੁਛ ਕੁ ਮਸ਼ੀਨਰੀ ਅਸੀਂ ਐਕਸਪੋਰਟ ਕਰਾਈ ਹੈ। ਜਿਵੇਂ ਆਹ ਸਿੰਪਲ ਜਿਹੀ ਮਸ਼ੀਨ ਜਿਹੜੀ ਹੈ, ਇਹ ਵੀ ਅਸੀਂ ਐਕਸਪੋਰਟ ਕਰਾਈ ਹੈ। ਸੋ ਹੋਰ ਮਸ਼ੀਨਰੀ ਜਿਹੜੀ ਸਾਡੇ ਕੋਲੇ ਪਹਿਲਾਂ ਹੀ ਅਵੇਲੇਬਲ ਸੀਗੀ, ਕੁਛ ਕਾਰਨਾਂ ਕਰਕੇ ਅਸੀਂ ਫੀਡ ਸਟਾਰਟ ਨਹੀਂ ਕਰ ਸਕੇ ਕਿਉਂਕਿ ਮਟੀਰੀਅਲ ਬੜੇ ਮਹਿੰਗੇ ਸੀਗੇ। ਇਸ ਕਰਕੇ ਹੁਣ ਅਸੀਂ ਇੱਕ ਮਹੀਨੇ ਤੋਂ ਜਿਹੜਾ ਫੀਡ ਦਾ ਪ੍ਰੋਜੈਕਟ ਤਿਆਰ ਕਰ ਲਿਆ। ਵੀਡੀਓ ਆਪਾਂ ਤਾਂ ਨਹੀਂ ਪਾਈ ਸੀ ਵੀ ਆਪਾਂ ਪਹਿਲਾਂ ਟਰਾਇਲ ਦੇਣੇ ਸੀਗੇ, ਟਰਾਇਲ ਦਿੱਤੇ ਹੋਏ ਆ। ਸੋ ਸਾਰੇ ਟਰਾਇਲ ਚੱਲ ਗਏ ਆ। ਹੁਣ ਆਪਾਂ ਇਹਨੂੰ ਕੰਟੀਨਿਊ ਮਾਰਕੀਟ ਦੇ ਵਿੱਚ ਉਤਾਰਤਾ ਫੀਡ ਨੂੰ। ਸੋ ਤੁਸੀਂ ਵੀ ਜੇ ਕਿਸੇ ਕਿਸਾਨ ਭਰਾ ਨੇ ਫੀਡ ਮੰਗਵਾਉਣੀ ਹੋਵੇ, ਸੋ ਜਿਹੜੀਆਂ ਤੁਸੀਂ ਜ਼ਹਿਰ ਵਾਲੀਆਂ ਫੀਡਾਂ, ਯੂਰੀਆ ਖਾਦ ਵਾਲੀਆਂ ਫੀਡਾਂ ਪਾ ਕੇ ਆਪਣੇ ਪਸ਼ੂ ਖਰਾਬ ਕਰ ਰਹੇ ਹੋ, ਉੱਥੋਂ ਬਚ ਕੇ ਇੱਕ ਦੇਸੀ ਆਯੁਰਵੈਦਿਕ ਦੇਸੀ ਫੀਡ ਜਿਹੜੀ ਆਪਾਂ ਤਿਆਰ ਕੀਤੀ ਹੈ, ਸੋ ਤੁਹਾਡੇ ਤੱਕ ਅਸੀਂ ਪਹੁੰਚਦੀ ਕਰ ਦਿਆਂਗੇ। ਸੋ ਜੇ ਕਿਸੇ ਵੀ ਕਿਸਾਨ ਨੂੰ ਫੀਡ ਦੀ ਜ਼ਰੂਰਤ ਹੋਵੇ, ਸੋ ਮੇਰਾ ਨੰਬਰ 9855548942 ਤੇ ਤੁਸੀਂ ਕੰਟੈਕਟ ਕਰਕੇ ਜਿੰਨੀ ਵੀ ਫੀਡ, ਮੈਂ ਕਹਿੰਦਾ ਇੱਕ ਵਾਰੀ 2, 4, 5 ਬੈਗ ਮੰਗਵਾਓ, ਉਸ ਤੋਂ ਬਾਅਦ ਰਿਜ਼ਲਟ ਦੇਖੋ, ਸਾਨੂੰ ਆਰਡਰ ਦੇ ਦਿਓ। ਸੋ ਤੁਹਾਡੇ ਸਹਿਯੋਗ ਦੀ ਲੋੜ। ਸੋ ਜੇ ਕਿਸੇ ਵੀ ਕਿਸਾਨ, ਡੇਅਰੀ ਫਾਰਮਰ ਜਾਂ ਵੀਰ ਨੂੰ ਫੀਡ ਚਾਹੀਦੀ ਹੋਵੇ, ਸਾਡੇ ਨਾਲ ਕੰਟੈਕਟ ਕਰ ਲਵੇ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ thank you so much.